ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਚਾਰ ਯੁੱਗ ਅੱਜ ਦਾ ਸਬਜੈਕਟ ਮੈਟਰ ਹੈ ਗ੍ਰੰਥ ਸ਼ਾਸਤਰ। ਜਿੰਨੇ ਵੀ ਗ੍ਰੰਥ ਸ਼ਾਸਤਰ ਹਨ, ਸ਼ਾਸਤਰ, ਸਿਮਰਤ, ਵੇਦ, ਪੁਰਾਨ, ਅੰਜੀਲ, ਕੁਰਾਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇਹ ਸਾਰੇ ਹੀ ਅਕਾਲ ਪੁਰਖ ਦੀ ਸਿਫਤ ਕਰਦੇ ਹਨ। ਅਕਾਲ ਪੁਰਖ ਸ਼ਬਦੀ ਤਾਰ ਵਿੱਚ ਇਹ ਜਿਹੜੇ ਗ੍ਰੰਥ ਸ਼ਾਸਤਰ ਹਨ, ਇਹ ਲਿਖਵਾ ਦਿੰਦਾ ਹੈ। ਗੋਬਿੰਦ ਕਹੇ, ਮੈਂ ਪੁਰਖ ਅਕਾਲ ਦਾ ਜੋਧਾ, ਜੁਗ ਜੁਗ ਵੇਸ ਵਟਾਈਆ। ਸ਼ਾਸਤਰ, ਸਿਮਰਤ, ਵੇਦ, ਪੁਰਾਨ, ਅੰਜੀਲ, ਕੁਰਾਨ ਬਣਾਵਾਂ ਪੋਥਾ, ਅੱਖਰਾਂ ਵੰਡ ਵੰਡਾਈਆ। ਕੌਣ ਗ੍ਰੰਥ ਸ਼ਾਸਤਰਾਂ ਕੌਣ ਬਣਾ ਰਿਹਾ? ਗੋਬਿੰਦ ਸ਼ਬਦ ਬਣਾ ਰਿਹਾ। ਲੇਕਿਨ ਹੋਇਆ ਕੀ? ਸੰਸਾਰ ਗੋਬਿੰਦ ਸ਼ਬਦ ਨੂੰ ਭੁੱਲ ਕੇ ਉਸਦੇ ਬਣਾਏ ਹੋਏ ਗ੍ਰੰਥਾਂ ਦਾ ਇਸ਼ਟ ਮੰਨ ਕੇ ਉਹਨਾਂ ਦੀ ਪੂਜਾ ਕਰਨ ਲੱਗ ਪਿਆ। ਗ੍ਰੰਥਾਂ ਨੂੰ ਜੋ ਕੁਛ ਲਿਖਿਆ ਉਹਦੇ ਤੇ ਨਹੀਂ, ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਅੱਖਰ, ਅੱਖਰ ਦਾ ਮਤਲਬ ਗ੍ਰੰਥ, ਗ੍ਰੰਥਾਂ ਦੇ ਅੱਖਰ ਹੁੰਦੇ ਨਾ। ਅੱਖਰਾਂ ਦਾ ਬਿਆਨ ਹੈ, ਅੱਖਰ ਕਹਿਣ ਸਾਡੇ ਪਿੱਛੇ ਪ੍ਰਭੂ ਤੈਨੂੰ ਭੁੱਲ ਗਏ ਹਜ਼ੂਰ। ਹਜ਼ੂਰ ਸਾਨੂੰ ਬੈਠੇ ਬਣਾਈਆ। ਹਜ਼ੂਰ ਗ੍ਰੰਥਾਂ ਨੂੰ ਬਣਾ ਲਿਆ, ਉਹਨਾਂ ਅੱਖਰਾਂ ਨੂੰ ਬਣਾ ਲਿਆ, ਲੇਕਿਨ ਉਸ ਹਜ਼ੂਰ ਨੂੰ ਭੁੱਲ ਗਏ ਜਿਹੜਾ ਸਰਬ ਆਤਮਾ ਦਾ ਪਰਮਾਤਮਾ ਹੈ। ਫਿਰ ਕਹਿੰਦੇ ਹਨ ਕਿ ਗ੍ਰੰਥ ਪੜ੍ਹ ਕੇ ਵੀ ਮਨ ਦਾ ਕਾਬੂ ਨਹੀਂ ਹੋਇਆ। ਗ੍ਰੰਥ ਪੜ੍ਹ ਕੇ ਮੇਟਣ ਚਿੰਨਤ, ਢੋਲੇ ਗੀਤ ਸਲਾਹੀਆ, ਬੜੇ ਢੋਲੇ ਗਾਉਂਦੇ ਆ, ਲੇਕਿਨ ਮਨੁਆ ਰੁਕ ਨਾ ਸਕੇ ਕਰਨੋਂ ਇੱਲਤ। ਗ੍ਰੰਥ ਪੜ੍ਹਦੇ ਇੱਲਤ ਤਾਂ ਫਿਰ ਵੀ ਮਨ ਕਰਦਾ। ਆਲਮ ਉਲਮਾ ਚਲੇ ਨਾ ਕੋਈ ਚਤੁਰਾਈਆ, ਸਾਰੇ ਤੇਰੇ ਹੋਏ ਨਿੰਦਕ, ਗ੍ਰੰਥਾਂ ਦੀ ਕਰਨ ਵਡਿਆਈਆ। ਗ੍ਰੰਥਾਂ ਦੀ ਵਡਿਆਈ ਕਰਦੇ ਆ, ਗ੍ਰੰਥ ਲਿਖਾਉਣ ਵਾਲੇ ਨੂੰ ਕੋਈ ਨਹੀਂ ਪੁੱਛਦਾ। ਪ੍ਰਹਲਾਦ ਵੀ ਕਹਿੰਦਾ ਸਤਯੁਗ ਦੇ ਵਿੱਚ, ਉਹ ਕਹਿੰਦਾ ਹੈ, ਉਹਨੇ ਕਲਯੁਗ ਦੇਖਿਆ, ਅਕਾਲ ਪੁਰਖ ਨੇ ਉਹਨੂੰ ਦਿਖਾ ਦਿੱਤਾ। ਪ੍ਰਹਲਾਦ ਕਹੇ ਮੈਂ ਵੇਖਿਆ ਕਲਯੁਗ ਕੂੜਾ, ਪ੍ਰਭੂ ਕਾਹਨੂੰ ਦਿੱਤਾ ਵਿਖਾਈਆ। ਉਹ ਕਹਿੰਦਾ ਕਿ ਮੈਂ ਮੰਗਣ ਵਾਲਾ ਤੇਰੀ ਚਰਨ ਧੂੜਾ, ਬਿਨ ਤੇਰੇ ਦਰਸ ਕੋਈ ਨਾ ਪਾਈਆ। ਕੀ ਦਿਖਾਇਆ ਪ੍ਰਹਲਾਦ ਨੂੰ ਅਕਾਲ ਪੁਰਖ ਨੇ? ਪ੍ਰਹਲਾਦ ਜੀ ਕਹਿੰਦੇ ਹਨ, ਮੈਨੂੰ ਵਿਖਾ ਦਿੱਤਾ ਲੋਕੀ ਮੰਨਦੇ ਊੜਾ ਐੜਾ, ਮਤਲਬ ਗ੍ਰੰਥ ਸ਼ਾਸਤਰ। ਲੋਕੀ ਮੰਨਦੇ ਊੜਾ ਐੜਾ, ਅੱਖਰਾਂ ਪੱਥਰਾਂ ਸ਼ੀਸ਼ ਨਿਵਾਈਆ। ਪੁਰਖ ਅਕਾਲ ਤੈਨੂੰ ਬਣਾ ਕੇ ਚੂੜਾ, ਘਰ ਵਿੱਚੋਂ ਬਾਹਰ ਦਿੱਤਾ ਕਢਾਈਆ, ਆਪਣੇ ਬਾਡੀ ਚੋਂ ਬਾਹਰ ਕੱਢ ਦਿੱਤਾ। ਉਹਨੂੰ ਤਾਂ ਮੰਨਦੇ ਕੋਈ ਨਹੀਂ।
ਰਾਮ ਜੀ ਵੀ ਕਹਿੰਦੇ ਹਨ ਸੀਤਾ ਤੇ ਲਕਸ਼ਮਣ ਕਿ ਕਲਯੁਗ ਅੰਤਮ ਕੀ ਹੋਏਗਾ? ਉਸ ਗ੍ਰੰਥਾਂ ਬਾਰੇ ਕਹਿੰਦੇ ਹਨ, ਉਸ ਵੇਲੇ ਬੜੀ ਸਿਫਤਾਂ ਨਾਲ, ਰਾਗਾਂ ਨਾਲ, ਸਾਜ਼ਾਂ ਨਾਲ ਸਭ ਨੇ ਪੜ੍ਹਨੀਆਂ ਗ੍ਰੰਥਾਂ ਵਾਲੀਆਂ ਤੁਕੀਆਂ। ਗ੍ਰੰਥਾਂ ਦੀ ਤੁਕਾਂ ਪੜ੍ਹਨਗੇ, ਉੱਚੀ ਬੋਲ ਬੋਲ ਸੁਣਾਈਆ, ਬੜੇ ਲਾਊਡ ਸਪੀਕਰ ਲਾ ਕੇ ਸੁਣਾਉਣਗੇ। ਲੇਕਿਨ ਗ੍ਰੰਥ ਪੜ੍ਹਨ ਤੋਂ ਬਾਅਦ ਵੀ ਸਭ ਦਾ ਮਨੁਆ ਹੋਇਆ ਆਕੀ, ਅਕਲ ਬੁੱਧੀ ਨਾ ਕੋਈ ਚਤੁਰਾਈਆ। ਪ੍ਰਭ ਦੀ ਮੰਜ਼ਲ ਚੜ੍ਹੇ ਕੋਈ ਨਾ ਘਾਟੀ, ਘਾਟਾ ਦਿਸੇ ਥਾਉ ਥਾਈਆਂ। ਝਗੜਾ ਪੈ ਗਿਆ ਜਾਤ ਪਾਤੀ, ਆਤਮ ਬ੍ਰਹਮ ਨਾ ਕੋਈ ਸਮਝਾਈਆ। ਆਤਮ ਬ੍ਰਹਮ ਦੀ ਸੋਝੀ ਨਹੀਂ ਆਈ ਗ੍ਰੰਥ ਪੜ੍ਹ ਕੇ ਵੀ। ਐਨੇ ਗ੍ਰੰਥ ਹਨ, ਉਹਨਾਂ ਨੂੰ ਪੜ੍ਹ ਕੇ ਆਤਮ ਸੋਝੀ ਨਹੀਂ ਆਈ। ਫਿਰ ਦੱਸਦੇ ਨੇ, ਜੇਠ ਦਾ ਮਹੀਨਾ ਕਹਿ ਰਿਹਾ ਹੈ, ਸਭ ਨੂੰ ਭੁੱਲਿਆ ਕਮਲਾ ਪਾਤੀ। ਉਹ ਕਮਲਾ ਪਾਤੀ ਜਿਹੜਾ ਪਰਮੇਸ਼ਰ ਅਕਾਲ ਪੁਰਖ ਹੈ, ਉਹ ਤਾਂ ਭੁੱਲ ਗਿਆ। ਗ੍ਰੰਥਾਂ ਉੱਤੇ ਬੈਠੇ ਇਸ਼ਟ ਬਣਾਈਆ, ਗ੍ਰੰਥਾਂ ਦਾ ਇਸ਼ਟ ਮੰਨ ਲਿਆ। ਉਸ ਇਸ਼ਟ ਮੰਨਣਾ ਸੀ ਅਕਾਲ ਪੁਰਖ ਦਾ ਤੇ ਬਣਾ ਲਿਆ ਗ੍ਰੰਥਾਂ ਦਾ। ਜਗਤ ਸ਼ਾਸਤਰ ਪੜ੍ਹਦੇ ਪੋਥਾ, ਜਗਤ ਸ਼ਾਸਤਰ ਅੱਖਰਾਂ ਵਾਲੇ ਪੜ੍ਹਦੇ ਪੋਥਾ। ਨਿਰਅੱਖਰ ਕਰੇ ਨਾ ਕੋਈ ਪੜ੍ਹਾਈਆ। ਨਿਰਅੱਖਰ ਪਰਮਾਤਮਾ ਦੀ ਪੜ੍ਹਾਈ ਨਹੀਂ ਕੋਈ ਕਰ ਰਿਹਾ, ਸ਼ਾਸਤਰਾਂ ਦੀ ਪੜ੍ਹਦੇ ਆ ਜ਼ਰੂਰ ਅੱਖਰਾਂ ਵਾਲੇ। ਰਸਨਾ ਜਿਹਵਾ 32 ਦੰਦ ਦੇਂਦੇ ਹੋਕਾ, ਧੁਨ ਆਤਮਕ ਸ਼ਬਦ ਨਾ ਕੋਈ ਸੁਣਵਾਈਆ। ਉਹਦੀ ਸੁਣਵਾਈ ਕੋਈ ਨਹੀਂ ਕਰ ਰਿਹਾ। ਤੇ ਧਰਨੀ ਵੀ ਕਹਿੰਦੀ ਹੈ ਚਾਰ ਯੁੱਗ ਦੇ ਸ਼ਾਸਤਰਾਂ ਨੂੰ, ਸਾਰਿਆਂ ਨੂੰ ਕਹਿੰਦੀ ਹੈ, ਸ਼ਾਸਤਰ, ਸਿਮਰਤ, ਵੇਦ, ਪੁਰਾਣ, ਇੰਜੀਲ, ਪੁਰਾਣ, ਕਹਾਣੀ, ਬਾਣੀ, ਜਿੰਨੇ ਵੀ ਲਿਖਾਏ ਆ। ਉਹ ਕਹਿੰਦੀ ਹੈ ਸ਼ਾਸਤਰਾਂ ਨੂੰ, ਕਿਉਂ ਦੀਨ ਦੁਨੀ ਤੁਹਾਨੂੰ ਟੇਕਦੀ ਮੱਥਾ, ਮਸਤਕ ਲੇਖ ਕੀ ਸਮਝਾਈਆ? ਕੀ ਤੁਹਾਡੀ ਧਾਰ ਦਾ ਚੱਲਦਾ ਰਥਾ, ਰਥਵਾਈਓ ਦਿਓ ਸਮਝਾਈਆ। ਧਾਰ ਦਾ ਤਾਂ ਰਥ ਤਾਂ ਸਤਿਗੁਰੂ ਸ਼ਬਦ ਦਾ ਚੱਲਦਾ, ਇਹ ਤਾਂ ਨਹੀਂ ਕਿ ਗ੍ਰੰਥ ਦੂਜੇ ਗ੍ਰੰਥ ਬਣਾ ਦੂਗਾ, ਉਹਦੀ ਧਾਰ ਤਾਂ ਚੱਲਦੀ ਨਹੀਂ ਗ੍ਰੰਥਾਂ ਦੀ। ਤੇ ਚਾਰ ਯੁੱਗ ਦੇ ਸ਼ਾਸਤਰ ਜਵਾਬ ਦਿੰਦੇ ਹਨ ਕਿ ਧਰਨੀਏ, ਸਾਡੀ ਔਧ ਹੁਣ ਖਤਮ ਹੋ ਗਈ ਹੈ। ਅੰਤ ਸਾਡੀ ਔਧ ਰਹੀ ਪੁੱਗ ਪੂਜਣ ਯੋਗ, ਆਪਣਾ ਹੁਕਮ ਵਰਤਾਈਆ। ਜਿਹਨੇ ਸਾਨੂੰ ਬਣਾਇਆ ਸੀ, ਉਹਨੇ ਸਾਡੀ ਔਧ ਹੁਣ ਖਤਮ ਕਰ ਦਿੱਤੀ ਹੈ। ਚਾਰ ਯੁੱਗ ਦੇ ਸ਼ਾਸਤਰ ਕਹਿਣ ਧਰਨੀਏ, ਸਾਨੂੰ ਮਿਲੇ ਕੋਈ ਨਾ ਢੋਈ, ਢੋਲਕਿਆਂ ਛੈਣਿਆਂ ਨਾਲ ਸਾਨੂੰ ਰਹੇ ਪਰਚਾਈਆ। ਸਾਨੂੰ ਪੜ੍ਹ ਕੇ, ਸਾਰੇ ਗ੍ਰੰਥ ਸ਼ਾਸਤਰਾਂ ਦਾ ਬਿਆਨ ਹੈ, ਸਾਨੂੰ ਪੜ੍ਹ ਕੇ ਪ੍ਰਭ ਤੇਰਾ ਪਿਆਰਾ ਬਣੇ ਕੋਈ ਕੋਈ, ਕੋਟਾਂ ਵਿੱਚੋਂ ਕੋਈ ਭਗਤ ਸੁਹੇਲਾ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ ਸੱਚ ਦਾ ਮਾਲਕ ਇੱਕ ਸਾਈਂ। ਅੱਗੇ ਉਹ ਸਿੱਟਾ ਕੱਢ ਦਿੰਦੇ ਆ ਚਾਰ ਯੁੱਗ ਦੇ ਸ਼ਾਸਤਰ। ਉਹ ਕਹਿੰਦੇ ਵੀ ਬਾਕੀ ਗੱਲਾਂ ਨੂੰ ਛੱਡੋ, ਅਸੀਂ ਵੀ ਚਾਹੁੰਦੇ ਅਸੀਂ ਵੀ ਚਾਹੁੰਦੇ ਅੱਗੇ ਇੱਕੋ ਪੁਰਖ ਅਕਾਲ ਦੀ ਹੋਵੇ ਸ਼ਰਨ, ਦੂਜਾ ਇਸ਼ਟ ਨਾ ਕੋਈ ਮਨਾਈਆ। ਉਹ ਕਹਿੰਦੇ ਸਾਡਾ ਇਸ਼ਟ ਮੰਨ ਕੇ ਕੰਮ ਨਹੀਂ ਚੱਲੂਗਾ, ਅਕਾਲ ਪੁਰਖ ਦਾ ਇਸ਼ਟ ਮੰਨ ਕੇ ਕੰਮ ਚੱਲੂਗਾ। ਫਿਰ ਉਹਦੇ ਆਉਣ ਬਾਰੇ ਵੀ ਉਹ ਦੱਸਦੇ ਹਨ। ਅੱਗੇ ਫਿਰ ਅਸਲ ਗ੍ਰੰਥ ਕੀ ਆ? ਚਾਰ ਯੁੱਗ ਦੇ ਸ਼ਾਸਤਰ ਤਾਂ ਬਣ ਗਏ ਆ, ਗ੍ਰੰਥ ਸ਼ਾਸਤਰ ਬਣ ਗਏ ਆ। ਇਹਦੇ 'ਚ ਲਿਖਿਆ, ਹਰਬਾਣੀ 'ਚ ਲਿਖਿਆ ਹੈ, ਗੋਬਿੰਦ ਸ਼ਬਦ ਧਾਰ ਕਿਹਾ, ਮੈਨੂੰ ਮੰਨਿਓ ਸ਼ਬਦ ਗ੍ਰੰਥ। ਅਸਲ ਗ੍ਰੰਥ ਤਾਂ ਮੈਂ ਹਾਂ, ਜਿਹੜੇ ਅਨੇਕ ਹੀ ਗ੍ਰੰਥ ਜਿਹੜਾ ਹੈ ਉਹ ਲਿਖਵਾ ਦਿੰਦਾ ਹੈ। ਗੋਬਿੰਦ ਸ਼ਬਦ ਧਾਰ ਕਿਹਾ, ਮੈਨੂੰ ਮੰਨਿਓ ਸ਼ਬਦ ਗ੍ਰੰਥ, ਗ੍ਰੰਥ ਗੁਰਦੇਵ ਨਜ਼ਰੀ ਆਈਆ। ਗ੍ਰੰਥ ਕੀ ਹੈ? ਸ਼ਬਦ ਹੈ ਅਸਲ 'ਚ। ਗੋਬਿੰਦ ਸ਼ਬਦ ਹੈ, ਜਿਹੜਾ ਗੁਰਦੇਵ ਹੈ, ਜਿਹਨੂੰ ਅਸੀਂ ਮੰਨਣਾ ਹੈ। ਫਿਰ ਸਿੱਖਿਆ ਹੈ ਵੀ ਗ੍ਰੰਥਾਂ ਨਾਲੋਂ ਤਾਂ ਜਿਸ ਗੋਬਿੰਦ ਨਾਮ ਦੀ ਪੜ੍ਹੀ ਅਗੰਮੀ ਪੋਥੀ, ਗੋਬਿੰਦ ਨਾਮ ਦੀ ਅਗੰਮੀ ਪੋਥੀ ਜਿਹਨੇ ਪੜ੍ਹ ਲਈ ਹੈ, ਪੁਸਤਕਾਂ ਤੋਂ ਪੱਲੂ ਲਏ ਛੁਡਾ, ਉਹਨੂੰ ਫਿਰ ਪੁਸਤਕਾਂ ਪੜ੍ਹਨ ਦੀ ਲੋੜ ਨਹੀਂ ਹੈਗੀ। ਗੋਬਿੰਦ ਨਾਮ ਦੀ ਜਿਹੜੀ ਅਗੰਮੀ ਪੋਥੀ ਹੈ, ਉਹਨੂੰ ਪੜ੍ਹ ਲਓ। ਉਹ ਕਿਹੜਾ ਨਾਮ ਹੈ? ਸੋਹੰਗ ਦਾ ਨਾਮ। ਜਿਹਨੇ ਇਹ ਜੇ ਪੜ੍ਹਾਈ ਕਰ ਲਈ, ਉਹਨੂੰ ਫਿਰ ਗ੍ਰੰਥਾਂ ਦੀ ਲੋੜ ਨਹੀਂ ਪੈਂਦੀ। ਫਿਰ ਅੱਗੇ ਦੱਸਿਆ ਹੈ ਕਿ ਇਹ ਜਿਹੜੇ ਗ੍ਰੰਥ ਹਨ, ਹਾਂ, ਚਾਰ ਯੁੱਗ ਦੇ ਸ਼ਾਸਤਰ ਕਹਿਣ, ਸਭ ਨੇ ਬਿਆਨ ਦੇ ਦਿੱਤਾ ਆਪਣਾ, ਸਿਫਤ ਦੀ ਧਾਰ ਪੂਰਨ, ਚਾਰ ਬਾਣੀ ਦੀ ਮਹਿਮਾ ਪ੍ਰਭ ਪੂਰਨ ਨਜ਼ਰੀ ਆਈ। ਇਹ ਤਾਂ ਪੁਰਾਣੇ ਗ੍ਰੰਥਾਂ ਦੀ ਗੱਲ ਹੋ ਗਈ, ਮੈਂ ਬੜਾ ਸ਼ਾਰਟ ਜਾ ਰਿਹਾ, ਲੰਬਾ ਨਹੀਂ ਜਾ ਰਿਹਾ। ਹੁਣ ਗ੍ਰੰਥ ਤਾਂ ਸਾਡੇ ਵੀ ਇਹ 24 ਗ੍ਰੰਥ, ਇਹ ਜਿਹੜੇ ਜੋ ਸ਼ਬਦ ਧਾਰ ਨੇ ਲਿਖਵਾਏ ਆ, ਇਹ ਗ੍ਰੰਥ ਕਹਿਣ ਗੋਬਿੰਦ ਨੇ ਡੋਬੇ ਸੀ ਗਿਣਤੀ ਵਿੱਚ 22, ਦੂਆ ਦੂਏ ਨਾਲ ਮਿਲਾਈ। 22 ਗ੍ਰੰਥ ਜਿਹੜੇ ਆ ਸਰਸੇ ਵਿੱਚ ਡੋਬ ਦਿੱਤੇ ਸੀ। ਔਰ ਤਹਿਖਾਨਾ ਗੁਰੂ ਨਾਨਕ ਦੇਵ ਜੀ ਨੇ ਬਣਾ ਦਿੱਤਾ ਸੀ, ਥੱਲੇ ਨੂੰ ਸੰਭਾਲ ਲਿਆ ਸੀ ਉਹਨਾਂ ਨੇ ਸਰਸੇ ਵਿੱਚ। ਤੇ ਦਸਮ ਪਾਤਸ਼ਾਹ ਕਹਿੰਦੇ ਹਨ, ਜਿੰਨਾ ਚਿਰ ਮੈਂ ਸ਼ਬਦ ਰੂਪ ਹੋ ਕੇ ਨਾ ਆਵਾਂ, ਤੈਨੂੰ ਕਰਨੀ ਪਊਗੀ ਰਾਖੀ। ਵੀ ਜਦੋਂ ਤੱਕ ਮੈਂ ਦੁਬਾਰਾ ਨਹੀਂ ਆਇਆ, ਇਹ ਤੇਰੇ ਕੋਲ ਹੈ ਤੇ ਤੂੰ ਇਹਦੀ ਰਾਖੀ ਕਰ। ਅੱਗੇ ਦੱਸਿਆ, ਪੁਰਖ ਅਕਾਲ ਕਿਹਾ ਗੋਬਿੰਦ, ਜਿਸ ਵੇਲੇ ਬੀਤ ਗਿਆ ਅਰਸਾ ਆਪਣਾ ਪੰਧ ਮੁਕਾਈਆ, ਮੈਂ ਪੂਰਨ ਦੀ ਤਾਰ ਬਣਾ ਦੇਵਾਂ ਤੇਰਾ ਸਰਸਾ, ਸ਼ਰੀਰ ਬੇਨਜ਼ੀਰ ਰੂਪ ਪ੍ਰਗਟਾਈਆ। ਸ਼ਰੀਰ ਸੰਭਲ ਨਗਰ। ਤੇਰੇ ਗ੍ਰੰਥਾਂ ਦੀ ਪੂਰਨ ਦੀ ਤਾਰ ਵਿੱਚੋਂ ਕਰਾਂਗਾ ਚਰਚਾ, ਚਰਾਗਾਹਾਂ ਖੋਜਣ ਕੋਈ ਨਾ ਜਾਈਆ, ਹੁਕਮ ਦੇਵਾਂਗਾ ਉੱਤੋਂ ਅਰਸ਼ਾ, ਵਸਾਵਾਂਗਾ ਉੱਤੇ ਫਰਸ਼ਾ, ਫਰਸ਼ੀ ਹੋ ਕੇ ਆਪਣੀ ਖੇਲ ਖਿਲਾਈਆ। ਅੱਗੇ ਦੱਸਿਆ, ਇਹ ਜਿਹੜੇ 22 ਗ੍ਰੰਥ ਸੀ, ਇਹ ਜਿਨ੍ਹਾਂ ਵਿੱਚ ਲਗ ਮਾਤਰ ਘਟ ਨਾ ਕਰੇ ਕੰਨਾਂ ਤੇ ਬਿਹਾਰੀ, ਔਂਕੜ ਦੁਲੈਂਕੜ ਲਾਂਵ ਦੁਲਾਂਵ ਬਚੀ ਰਹਿਣ ਕੋਈ ਨਾ ਪਾਈਆ। ਅੱਗੇ ਦੱਸਿਆ ਹੈ ਕਿ 5 ਸਾਵਣ ਦਾ ਦਿਨ ਸੀ ਜਿਸ ਵੇਲੇ ਗੋਬਿੰਦ ਪਾਤਸ਼ਾਹ ਨੇ 22 ਗ੍ਰੰਥ ਸ਼ੁਰੂ ਕੀਤੇ ਸੀ। ਉਸ ਵੇਲੇ ਪੰਜ ਸਾਵਨ ਕਹੇ ਗੋਬਿੰਦ ਨੇ ਮੇਰੇ ਦਿਨ ਸ਼ੁਰੂ ਕੀਤੇ ਸੀ 22 ਗ੍ਰੰਥ ਭਵਿੱਖਤ ਵਿੱਚ ਵਡਿਆਈ ਆ। ਔਰ ਦੱਸਿਆ, ਜਿਸ ਵੇਲੇ ਮੇਰੇ ਨਾਲ ਆਇਆ ਮੇਰਾ ਭਗਵੰਤ, ਜੋਤ ਸ਼ਬਦ ਧਾਰ ਦਾ ਖੇਲ ਹੋਇਆ, ਭਗਵਾਨ ਫੇਰਾ ਪਾਈ ਆ, ਉਸ ਵੇਲੇ ਇੱਕ ਹੁਣ ਮਤਲਬ ਇਸ ਵੇਲੇ ਦੀ ਗੱਲ ਕਰ ਰਿਹਾ ਹੈ, ਇੱਕੋ ਨਾਮ ਪ੍ਰਗਟ ਕਰਾਂਗਾ ਮਣੀਆ ਮੰਤ ਮੰਤਵ ਸਭ ਦਾ ਹੱਲ ਕਰਾਈਆ। ਪੁਰਖ ਅਕਾਲ ਕਿਹਾ, ਇਹ ਆਪਣੇ ਗ੍ਰੰਥਾਂ ਬਾਰੇ ਚੱਲ ਰਹੀ ਹੈ ਗੱਲ। ਜਿਸ ਵੇਲੇ ਮੇਰਾ ਨੂਰ ਹੋਇਆ, ਜਿਸ ਵੇਲੇ ਮੇਰਾ ਨੂਰ ਹੋਇਆ ਪ੍ਰਕਾਸ਼, ਜੋਤੀ ਜੋਤ ਡਗਮਗਾਈ ਆ, ਜ਼ਰੂਰ ਸ਼ਹਿਨਸ਼ਾਹੀ ਸੰਮਤ 7 5 ਸਾਵਨ ਸਾਚੇ ਗ੍ਰੰਥਾਂ ਦਾ ਹੋਵੇਗਾ ਪ੍ਰਕਾਸ਼, ਪ੍ਰਕਾਸ਼ ਜਗਤ ਵਿੱਚ ਕਰਾਈ ਆ, ਪੜ੍ਹੇ ਜਾਣਗੇ ਦਿਵਸ ਰਾਤ 61 61 ਮਿੰਟ ਵੰਡ ਵੰਡਾਈ ਆ। ਇਹ ਹੁਕਮ ਹੋ ਗਿਆ ਕਿ ਇਹਨਾਂ ਗ੍ਰੰਥਾਂ ਸਵੇਰੇ ਵੀ 61 ਮਿੰਟ ਹੁੰਦਾ ਨਾ ਪਾਠ, 61 ਮਿੰਟ ਸਵੇਰੇ ਤੇ 61 ਮਿੰਟ ਸ਼ਾਮ ਨੂੰ। ਸਤਿਗੁਰੂ ਸ਼ਬਦ ਕਹੇ 1 60 ਮਿੰਟ, ਮਤਲਬ 61 ਮਿੰਟ ਰੋਜ਼ ਹੋਵੇਗਾ ਪਾਠ, ਸੁਬਹ ਸ਼ਾਮ ਖੁਸ਼ੀ ਬਣਾਈ ਆ, ਪ੍ਰੇਮ ਸਾਗਰ ਮਾਰੇਗਾ ਠਾਠ, ਉਠਾਲਾ ਦੇਵੇ ਤੁਰ ਦਰਗਾਹੀ ਆ, ਧਰਮ ਧਾਰ ਦਾ ਖੁੱਲ੍ਹੇਗਾ ਹਾਟ, ਹਟਵਾਣਾ ਇੱਕ ਜਨਾਈ ਆ। ਇਹ 24 ਗ੍ਰੰਥ ਹਨ। ਇਹ 24 ਗ੍ਰੰਥ ਆਤਮਾ ਪਰਮਾ ਜੋ ਜੋਤ ਸ਼ਬਦ ਧਾਰ ਨੇ ਹੁਣ ਲਿਖਾਏ ਆ। ਇਹ 24 ਗ੍ਰੰਥ ਆਤਮਾ ਪਰਮਾਤਮਾ ਦੇ ਮੇਲ ਬਾਰੇ ਦੱਸਦੇ ਹਨ। ਬੇਸਿਕਲੀ ਇਹੀ ਗੱਲ ਹੈ ਕਿ ਆਤਮਾ ਦਾ ਪਰਮਾਤਮਾ ਨਾਲ ਮੇਲ ਕਿਸ ਤਰ੍ਹਾਂ ਹੋਵੇ ਔਰ ਆਉਣ ਵਾਲੇ ਚਾਰ ਯੁੱਗ ਵਿੱਚ ਜ਼ਿੰਦਗੀ ਕਿਸ ਤਰ੍ਹਾਂ ਜੀਣੀ ਹੈ, ਵੇ ਆਫ ਲਾਈਫ, ਉਸ ਬਾਰੇ ਵੀ ਦੱਸਦੇ ਹਨ ਕਿ ਜੀਵਨ ਵਿੱਚ ਕਰਨਾ ਕੀ ਹੈ ਤੇ ਕੀ ਨਹੀਂ ਕਰਨਾ। ਇਹ ਸਾਰੇ ਡਿਟੇਲ, ਇਹ ਸਾਰੇ ਨਿਯਮ ਦੱਸੇ ਹਨ। 24 ਗ੍ਰੰਥਾਂ ਵਿੱਚ ਇਹ ਗੱਲ ਦੱਸੀ ਹੈ ਕਿ ਤੁਸੀਂ ਕੇਵਲ ਅਕਾਲ ਪੁਰਖ ਪਰਮਾਤਮਾ ਦਾ ਹੀ ਇਸ਼ਟ ਮੰਨਣਾ ਹੈ, ਗ੍ਰੰਥਾਂ ਦਾ ਨਹੀਂ, ਅਕਾਲ ਪੁਰਖ ਦਾ ਇਸ਼ਟ। ਜੋ ਉਹ ਅਕਾਲ ਪੁਰਖ ਕੌਣ ਹੈ? ਉਹ ਇੱਕ ਹੈ ਜਿਸ ਨੇ ਪਿਛਲੇ ਚੌ ਯੁੱਗਾਂ ਵਿੱਚ ਕਿਆ 994 ਚੌਕੜੀ ਯੁੱਗ ਵਿੱਚ ਖੇਲ ਕੀਤਾ ਹੈ ਸ਼ਬਦੀ ਤਾਰ ਵਿੱਚ। ਲੇਕਿਨ ਹੁਣ ਕਲਯੁਗ ਅੰਤਮ 20ਵੀਂ ਸਦੀ ਵਿੱਚ ਜੋ ਜੋਤ ਸ਼ਬਦ ਧਾਰ ਬਣ ਕੇ, ਜੋਤ ਸਰੂਪ ਹੋ ਕੇ ਪੂਰਨ ਪਰਮੇਸ਼ਰ ਦੇ ਰੂਪ ਵਿੱਚ ਪ੍ਰਗਟ ਹੋਇਆ, ਉਸੇ ਦਾ ਹੀ ਇਸ਼ਟ ਮੰਨਣਾ ਹੈ, ਗ੍ਰੰਥਾਂ ਦਾ ਇਸ਼ਟ ਮੰਨ ਕੇ ਨਹੀਂ ਕੰਮ ਚੱਲਣਾ। ਔਰ ਅਖੀਰਲੇ ਵਕਤ ਸੱਚੇ ਪਾਤਸ਼ਾਹ ਨੇ ਵੀਰੋਵਾਲ ਤੋਂ ਅੱਧਾ ਘੰਟਾ ਪਹਿਲੋਂ ਵੀ ਕਹਿ ਦਿੱਤਾ ਸੀ ਕਿ ਤੁਸੀਂ ਬਾਣੀ ਨੂੰ ਵਿਚਾਰਨਾ ਹੈ, ਪੜ੍ਹਨਾ ਹੈ, ਵਿਚਾਰਨਾ ਹੈ ਔਰ ਅਮਲ ਕਰਨਾ ਹੈ ਔਰ ਮੈਨੂੰ ਨਹੀਂ ਭੁੱਲਣਾ। ਤੇ ਉਸ ਕਰਕੇ ਇਸ ਬਾਣੀ ਨੂੰ ਅਸੀਂ ਪੇਪਰ ਰੀਡਿੰਗ ਨਹੀਂ ਕਰਨੀ ਹੈ, ਅਸੀਂ ਇਹਦੇ ਪੜ੍ਹਨਾ ਵੀ ਹੈ, ਵਿਚਾਰਨਾ ਵੀ ਹੈ, ਅਮਲ ਵੀ ਕਰਨਾ ਹੈ। ਔਰ ਕਿ ਹਰ ਬਾਣੀ 'ਚ ਇਹ ਲਿਖ ਦਿੱਤਾ ਕਿ ਇਹ ਜਿਹੜੇ 24 ਗ੍ਰੰਥ ਹਨ, ਇਹ ਭਗਤ ਭਗਵਾਨ ਦਾ ਇਸ਼ਟ, ਕਿਹਦਾ ਇਸ਼ਟ ਦੱਸ ਰਹੇ ਹੈ? ਭਗਵਾਨ ਦਾ ਇਸ਼ਟ ਦੱਸ ਰਹੇ ਹੈ। ਇਹ ਗ੍ਰੰਥ ਭਗਤ ਭਗਵਾਨ ਦਾ ਇਸ਼ਟ ਤੇ ਭਗਤ ਭਗਵਾਨ ਦਾ ਮਾਰਗ ਸੰਸਾਰ ਨੂੰ ਦਰਸਾਉਂਦੇ ਹਨ। ਲਾਸਟ ਹੈਗਾ, ਸੋ ਹੁਣ ਉਹ ਵਕਤ ਆ ਗਿਆ, ਸੱਚੇ ਪਾਤਸ਼ਾਹ ਨੇ ਲਿਖਾਇਆ, ਸੋ ਵਕਤ ਸੁਹੰਜਣਾ ਆ ਗਿਆ, ਪੁਰਖ ਅਕਾਲਾ ਆ ਗਿਆ, ਖੇਲ ਖਿਲਾ ਗਿਆ, ਗੋਬਿੰਦ ਸੂਰਾ ਨਾਲ ਰਲਾ ਗਿਆ। ਕੱਲਾ ਨਹੀਂ, ਸ਼ਬਦੀ ਧਾਰ ਵਿੱਚ ਖੇਲ ਹੋਇਆ, ਗੋਬਿੰਦ ਵੀ ਨਾਲ ਹੈ, ਅਕਾਲ ਪੁਰਖ ਵੀ ਨਾਲ ਹੈ। ਸਭ ਕਿੱਥੇ ਭਲਾ? ਸੰਭਲ ਆਪਣਾ ਧਾਮ ਸੁਹਾ ਗਿਆ, ਸ਼ਬਦੀ ਸ਼ਬਦ ਡੰਕ ਵਜਾ ਗਿਆ। ਉਹਦੇ ਸ਼ਬਦੀ ਖੇਲ ਹੋਈ ਹੈ ਇਸ ਵੇਲੇ ਵੀ। ਤੁਹਾਡੇ ਸਾਹਮਣੇ ਸਤਿਗੁਰੂ ਸ਼ਬਦ ਚੱਲਦਾ ਫਿਰਦਾ ਤੁਰਦਾ ਨਜ਼ਰੀ ਆਈ ਹੈ, ਸਰਬਾਣੀ ਹੈਗੀ ਹੈ। ਸ਼ਬਦੀ ਸ਼ਬਦ ਡੰਕ ਵਜਾ ਗਿਆ, ਭੇ ਵਪੇਤ ਦਾ ਭੇਤ ਛੁਪਾ ਗਿਆ। ਅਕਾਲ ਪੁਰਖ ਨੂੰ ਛੱਪਰ ਛੰਨ ਦੀ ਲੋੜ ਨਹੀਂ ਹੁੰਦੀ, ਲੇਕਿਨ ਉਹਨੇ ਧਰਤੀ ਤੇ ਖੇਲ ਕਰਨਾ ਹੈ। ਬਿਨਾਂ ਛੱਪਰ ਛੰਨ ਤੋਂ ਵਸਣ ਵਾਲਾ ਪੂਰਨ ਦੀ ਛਪਰੀ ਵਿੱਚ, ਛਪਰੀ ਕਿਹੜੀ ਹੈ? ਸੰਭਲ। ਬਿਨਾਂ ਛੱਪਰ ਛੰਨ ਤੋਂ ਵਸਣ ਵਾਲਾ ਪੂਰਨ ਦੀ ਛਪਰੀ ਵਿੱਚ ਆਪਣਾ ਡੇਰਾ ਲਾ ਗਿਆ। ਜੋਤੀ ਜੋਤ ਸਰੂਪ ਹਰ, ਜੋਤੀ ਆਤਮਾ, ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ, ਉਹੀ ਖੇਲ ਕਰ ਰਿਹਾ ਹੈ। ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਸਭ ਨੇ ਚੱਲਣਾ ਵਿੱਚ ਆਗਿਆ, ਆਗਿਆ ਵਿੱਚ ਚੱਲਣਾ ਉਸ ਪਰਮੇਸ਼ਰ ਦੀ, ਅੱਗੇ ਹੋ ਕੇ ਆਪਣਾ ਬਲ ਨਾ ਕੋਈ ਵਿਖਾਈ। ਕੋਈ ਪੜ੍ਹਨ 'ਚ ਗਲਤੀ ਹੋ ਗਈ ਹੋਵੇ ਤੇ ਸੱਚੇ ਪਾਤਸ਼ਾਹ ਕੋਲੋਂ ਮਾਫੀ ਲੈ ਜਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।